ਪੰਜਾਬੀ ਸਿਨੇਮਾ ਗਲਿਆਰਿਆਂ ਦੇ ਵਿੱਚ ਇਨ੍ਹੀਂ ਦਿਨੀਂ ਖਾਸ ਚਰਚਾ ਦਾ ਕੇਂਦਰ ਬਿੰਦੂ ਬਣੀ ਹੋਈ ਹੈ ਫਿਲਮ sardaar ji 3। ਇਸ ਦੇ ਵਿੱਚ ਸ਼ਾਮਲ ਪਾਕਿਸਤਾਨੀ ਚਿਹਰਿਆਂ ਨੂੰ ਫਿਲਮ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਪਾਕਿਸਤਾਨੀ ਚਿਹਰੇ ਹੁਣ ਇਸ ਬਹੁ ਚਰਚਿਤ ਫਿਲਮ ਦਾ ਹਿੱਸਾ ਨਹੀਂ ਹੋਣਗੇ। ਵਾਈਟ ਹਿੱਲ ਸਟੂਡੀਓਜ਼ ਦੇ ਵੱਲੋਂ ਬਣਾਈ ਅਤੇ ਪੇਸ਼ ਕੀਤੀ ਜਾ ਰਹੀ ਇਸ ਫਿਲਮ ਦਾ ਨਿਰਦੇਸ਼ਨ ਅਮਰ ਹੁੰਦਲ ਦੇ ਵੱਲੋਂ ਕੀਤਾ ਗਿਆ ਹੈ, ਜੋ ਹਾਲ ਹੀ ਦੇ ਵਿੱਚ ਬੀਬੀ ਰਜਨੀ ਸਮੇਤ ਵਾਰਨਿੰਗ ਜਿਹੀਆਂ ਕਈ ਵੱਡੀਆਂ ਅਤੇ ਸੁਪਰ ਡੁਪਰ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨੇ। ਯੂਨਾਈਟਿਡ ਕਿੰਗਡਮ ਦੇ ਸਕਾਟਲੈਂਡ ਹਿੱਸਿਆਂ ਦੇ ਵਿਖੇ ਫਿਲਮਾਈ ਗਈ ਇਸ ਕਾਮੇਡੀ ਡਰਾਮੈਟਿਕ ਫਿਲਮ ਦੇ ਵਿੱਚ diljit dosanjh ਲੀਡ ਰੋਲ ਅਦਾ ਕਰ ਰਹੇ ਹਨ। ਇਸ ਫਿਲਮ ਦੇ ਵਿੱਚ diljit dosanjh ਦੇ ਨਾਲ-ਨਾਲ ਪਾਕਿਸਤਾਨੀ ਅਦਾਕਾਰਾ hania aamir ਨੂੰ ਲਿਆ ਗਿਆ ਸੀ। hania aamir ਤੋਂ ਇਲਾਵਾ ਮਸ਼ਹੂਰ ਕਾਮੇਡੀ ਕਲਾਕਾਰ ਨਾਸਿਰ ਚਿਨਯੋਤੀ ਅਤੇ ਸਲੀਮ ਅਲਬੇਲਾ ਦੁਆਰਾ ਇਸ ਮਲਟੀ ਸਟਾਰਰ ਫਿਲਮ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਜਾਣੀ ਸੀ। ਸਾਲ 2015 ਅਤੇ 16 ਦੇ ਵਿੱਚ ਆਈਆਂ ਸਰਦਾਰ ਜੀ 1 ਅਤੇ ਸਰਦਾਰ ਜੀ 2 ਦੇ ਤੀਸਰੇ ਸੀਕੁਐਂਸ ਦੇ ਰੂਪ ਦੇ ਵਿੱਚ ਸਾਹਮਣੇ ਲਿਆਂਦੀ ਜਾ ਰਹੀ ਇਸ ਫਿਲਮ ਦੇ ਵਿੱਚੋਂ ਹੁਣ ਮੁੱਖ ਅਦਾਕਾਰਾ ਸਮੇਤ ਤਿੰਨੋਂ ਆਰਟਿਸਟਾਂ ਨੂੰ ਬਾਹਰ ਕਰ ਦਿੱਤਾ ਗਿਆ ਹੈ, ਕਿਉਂਕਿ ਉਹ ਪਾਕਿਸਤਾਨੀ ਕਲਾਕਾਰ ਸੀ। ਹੁਣ ਇਸ ਫਿਲਮ ਦੇ ਵਿੱਚ hania aamir ਦੀ ਜਗ੍ਹਾ ਅਦਾਕਾਰਾ ਜੈਸਮਿਨ ਬਾਜਵਾ ਨੂੰ ਸ਼ਾਮਲ ਕੀਤਾ ਗਿਆ ਹੈ, ਜੋ ਇਸ ਤੋਂ ਪਹਿਲਾਂ diljit dosanjh ਦੀ ਜੱਟ ਐਂਡ ਜੂਲੀਅਟ 3 ਦੇ ਵਿੱਚ ਵੀ ਮਹੱਤਵਪੂਰਨ ਰੋਲ ਨਿਭਾ ਚੁੱਕੀ ਹੈ। ਲਹਿੰਦੇ ਪੰਜਾਬ ਦੇ ਕਲਾਕਾਰਾਂ ਦੀ ਹੋ ਚੁੱਕੀ ਰਿਪਲੇਸਿੰਗ ਤੋਂ ਬਾਅਦ ਹੁਣ ਰੀਸ਼ੂਟ ਹੋਈ ਹੈ। ਇਸ ਫਿਲਮ ਵਿੱਚ diljit dosanjh, ਨੀਰੂ ਬਾਜਵਾ ਅਤੇ ਜੈਸਮੀਨ ਬਾਜਵਾ ਲੀਡਿੰਗ ਰੋਲ ਕਿਰਦਾਰ ਦੇ ਵਜੋਂ ਨਜ਼ਰ ਆਉਣਗੇ। ਉਹਨਾਂ ਤੋਂ ਇਲਾਵਾ ਦੂਸਰੇ ਕਲਾਕਾਰਾਂ ਦੇ ਵਿੱਚ ਮਾਨਵ ਵਿਜ, ਗੁਲਸ਼ਨ ਗਰੋਵਰ, ਸੈਮੀ ਜੋਨਸ ਆਦਿ ਸ਼ਾਮਲ ਹਨ। ਸਾਲ 2025 ਦੀ ਇੱਕ ਹੋਰ ਵੱਡੀ ਅਤੇ ਬਹੁ ਕਰੋੜੀ ਫਿਲਮ ਦੇ ਵਜੋਂ ਵਜੂਦ ਦੇ ਵਿੱਚ ਲਿਆਂਦੀ ਗਈ ਹੈ ਪਹਿਲੀ ਅਜਿਹੀ ਫਿਲਮ ਹੋਵੇਗੀ ਜੋ ਪਾਕਿਸਤਾਨੀ ਕਲਾਕਾਰਾਂ ਨੂੰ ਬਾਹਰ ਕਰਕੇ ਰਿਲੀਜ਼ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਕਾਮੇਡੀਅਨ ਇਫਤਿਆਰ ਠਾਕੁਰ ਨੇ ਭਾਰਤ ਪਾਕ ਤਣਾਅ ਦੇ ਦੌਰਾਨ ਇੱਕ ਵਿਵਾਦਪੂਰਨ ਬਿਆਨ ਦਿੱਤਾ ਸੀ। ਇਸ ਸੰਬੰਧੀ ਇਫਤਿਆਰ ਠਾਕੁਰ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹ ਕਹਿ ਰਹੇ ਸਨ ਕਿ ਉਹਨਾਂ ਦੀਆਂ ਕੋਈ ਵੀ ਪੰਜਾਬੀ ਫਿਲਮਾਂ ਸਾਡੇ ਬਿਨਾਂ ਨਹੀਂ ਚੱਲਦੀਆਂ, ਉਹ ਸਾਡਾ ਬਾਈਕਾਟ ਨਹੀਂ ਕਰਦੇ, ਪਰ ਅਸੀਂ ਉਹਨਾਂ ਦਾ ਬਾਈਕਾਟ ਕਰਦੇ ਹਾਂ। ਇਫਤਿਆਰ ਨੇ ਉਹਨਾਂ ਕਲਾਕਾਰਾਂ ਨੂੰ ਕਿਹਾ ਜੋ ਉਹਨਾਂ ਦੇ ਖਿਲਾਫ ਬੋਲ ਰਹੇ ਸਨ, ਪੰਜਾਬੀ ਫਿਲਮਾਂ ਪਾਕਿਸਤਾਨੀ ਕਲਾਕਾਰਾਂ ਤੋਂ ਬਿਨਾਂ ਨਹੀਂ ਚੱਲ ਸਕਦੀਆਂ। ਉਹਨਾਂ ਨੇ ਸਾਡੇ ਬਿਨਾਂ ਜੋ ਵੀ ਫਿਲਮਾਂ ਬਣਾਈਆਂ ਸਨ, ਉਹ ਸਾਰੀਆਂ ਫਲੋਪ ਗਈਆਂ ਸਨ। ਉਹਨਾਂ ਨੇ ਕਿਹਾ ਸੀ ਕਿ ਸਾਡੇ ਬਿਨਾਂ ਫਿਲਮਾਂ ਨਹੀਂ ਬਣਾ ਸਕਦੇ, ਉਹ ਜੰਗ ਕਿਵੇਂ ਲੜਨਗੇ। ਅਦਾਕਾਰਾਂ ਦੇ ਇਸ ਬਿਆਨ ਦੀ ਵਿਆਪਕ ਆਲੋਚਨਾ ਹੋਈ ਸੀ। ਲੋਕਾਂ ਦਾ ਕਹਿਣਾ ਹੈ ਕਿ ਇਫਤਿਹਾਰ ਠਾਕੁਰ ਦੇ ਬਿਆਨ ਨੇ ਪੰਜਾਬੀ ਸਿਨੇਮਾ ਦੇ ਲਈ ਅਣਜਾਣੀ ਤਣਾਅ ਵਾਲੀਆਂ ਹਵਾਵਾਂ ਪੈਦਾ ਕਰ ਦਿੱਤੀਆਂ ਹਨ। sardaar ji 3 ਦੀ ਟੀਮ ਨੇ ਸਮੇਂ ਸਿਰ ਜ਼ਿੰਮੇਵਾਰ ਫੈਸਲਾ ਲੈ ਕੇ ਇਹ ਸੰਦੇਸ਼ ਕਹਿ ਦਿੱਤਾ ਹੈ ਕਿ ਪੰਜਾਬੀ ਇੰਡਸਟਰੀ ਆਪਣੇ ਅਪਮਾਨ ਨੂੰ ਚੁੱਪਚਾਪ ਨਹੀਂ ਸਹਿੰਦੀ। sardaar ji 3 ਦੇ ਵੱਲੋਂ ਲਿਆ ਗਿਆ ਇਹ ਕਦਮ ਸਿਰਫ ਰਾਸ਼ਟਰ ਭਾਵਨਾ ਨਹੀਂ, ਸਗੋਂ ਸਵੈ ਗਰਿਮਾ ਦਾ ਇਜ਼ਹਾਰ ਵੀ ਹੈ।